ਮੈਨੂੰ ਇਨਸਾਫ ਚਾਹੀਦਾ।
ਹਾਂ ਬਸ।
ਮੇਰਾ ਪੁੱਤ ਤੁਰ ਗਿਆ। ਜਿੰਨੀ ਦੇਰ ਉਹਨਾਂ ਦਾ ਪੁੱਤ ਨਹੀਂ ਮਰਦਾ, ਓਨੀ ਚਿਰ ਮੈਂ ਕੋਈ ਫੈਸਲਾ ਨਹੀਂ ਕਰਨਾ, ਕੋਈ ਫੈਸਲਾ ਨਹੀਂ। ਮੇਰੀਆਂ ਚਾਰ ਧੀਆਂ ਆਏ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਵੇਖੋ ਮੇਰੀਆਂ ਚਾਰ ਧੀਆਂ, ਮੈਂ ਕਿੱਥੇ ਲੈ ਕੇ ਜਾਵਾਂ ਉਹਨੂੰ, ਕਿੱਥੇ ਕੁੜੀਆਂ ਨੂੰ ਪਿੱਛੇ ਉਹਨਾਂ ਦਾ ਭਰਾ ਦੇਵਾਂ। ਮੈਨੂੰ ਇਨਸਾਫ ਚਾਹੀਦਾ। ਜਿੰਨੀ ਦੇਰ ਉਹਨਾਂ ਦਾ ਪੁੱਤ ਨਹੀਂ ਮਰਦਾ, ਮੇਰੇ ਕਾਲਜੇ ਨੂੰ ਠੰਡ।
ਚਾਹੋਗੇ ਤੁਸੀਂ ਆਪਦੇ ਬੇਟੇ ਬਾਰੇ?
ਜੀ ਮੈਨੂੰ ਇਨਸਾਫ ਚਾਹੀਦਾ। ਮੇਰੇ ਪੁੱਤ ਨੂੰ ਓਨੀ ਚਿਰ ਸ਼ਾਂਤੀ ਨਹੀਂ ਮਿਲਣੀ ਜਿੰਨੀ ਦੇਰ ਉਹਨਾਂ ਨੂੰ ਫਾਂਸੀ ਤੇ ਨਹੀਂ ਵੇਂਦੀ ਮੈਂ। ਮੇਰੇ ਪੁੱਤ ਨੂੰ ਓਨੀ ਚਿਰ ਫਾਂਸੀ ਹੋਣੀ ਚਾਹੀਦੀ, ਓਨੀ ਚਿਰ ਮੇਰੇ ਪੁੱਤ ਨੂੰ ਸ਼ਾਂਤੀ ਨਹੀਂ ਮਿਲਣੀ।
ਫਾਂਸੀ ਹੋਣੀ ਚਾਹੀਦੀ, ਸਾਨੂੰ ਇਨਸਾਫ ਚਾਹੀਦਾ।
ਮੇਰੇ ਪੁੱਤ ਨੇ ਮੈਨੂੰ ਆਏ ਵੀ ਨਹੀਂ ਕਿਹਾ। ਮੈਨੂੰ ਇੱਕ ਵਾਰੀ ਮੇਰਾ ਪੁੱਤ ਦੱਸ ਦਿੰਦਾ, ਮਾਂ ਮੈਨੂੰ ਮਾਰਤਾ ਇਹਨਾਂ ਨੇ, ਮੇਰੇ ਪੁੱਤ ਨੂੰ ਮਾਰ ਕੇ ਸੁੱਟਤਾ ਜੀ ਇਹਨਾਂ ਨੇ।
ਬੋਲਿਆ ਹੀ ਨਹੀਂ ਦਾ ਮਾਰ ਕੇ ਸੁੱਟਿਆ।
ਜੀ ਮੇਰੀਆਂ ਚਾਰ ਧੀਆਂ, ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ ਆਪਦੀਆਂ ਧੀਆਂ ਲੈ ਕੇ? ਜੀ ਮੈਨੂੰ ਇਨਸਾਫ ਚਾਹੀਦਾ, ਫਾਂਸੀ ਚਾਹੀਦੀ ਆ ਮੈਨੂੰ ਉਹਨਾਂ ਦੀ, ਬਰੋਬਰ ਤੇ ਲਾਸ਼ਾਂ ਚਾਹੀਦੀਆਂ ਮੈਨੂੰ ਉਹਨਾਂ ਦੀਆਂ। ਉਹਨਾਂ ਦੀਆਂ ਮਾਵਾਂ ਵੀ ਆਈਂ ਤੜਫਣ ਜਿਵੇਂ ਮੈਂ ਤੜਫਦੀ ਆ।
ਤਰਪਣ ਜਿਵੇਂ ਅਸੀਂ ਰਾਤ ਦੇ ਤੜਫਦੇ ਆਂ।
ਮਾਰਨ ਵਾਲਿਆਂ ਦਾ ਕੀ ਨਾਂ ਸੀਗਾ?
ਆਏ ਜਸਪਾਲ।
ਕਿੰਨੇ ਜਾਣੇ ਸੀਗੇ?
ਜਸਪਾਲ ਸਿੰਘ।
ਉਹਨੂੰ ਪਤਾ ਜੀ, ਉਹਦੀ ਵੀ ਪੁੱਛ ਦੱਸ ਕਰੋ, ਤਿੰਨ ਜਣੇ ਦਾ।
ਉਹਦੇ ਤੋਂ ਰਾਤ ਦੀ ਪੁੱਛ ਦੱਸ ਕਰੀ ਜਾਂਦੇ
ਅੱਛਾ, ਕੀ ਮੰਗ ਕਰਦੇ ਸਰਕਾਰ ਤੋਂ?
ਜੀ ਬਸ ਮੈਨੂੰ ਇਨਸਾਫ ਚਾਹੀਦਾ। ਮੈਂ ਸਰਕਾਰ ਤੋਂ ਕੁਛ ਵੀ ਨਹੀਂ ਮੰਗਦੀ। ਉਹਨਾਂ ਨੂੰ ਫਾਂਸੀ ਚਾਹੀਦੀ, ਉਹਨਾਂ ਨੂੰ ਬਰੋਬਰ ਤੇ ਚਾਹੀਦੇ ਮੇਰੇ ਕੋਲ।
ਸਾਨੂੰ। ਜਿਸ ਤਰ੍ਹਾਂ ਅਸੀਂ ਪਲਕਦੇ ਪਏ ਉਸ ਤਰ੍ਹਾਂ ਉਹ
ਮੈਂ ਮੈਂ ਜਿਵੇਂ ਵਿਲਕਦੀ ਆ, ਜਿਵੇਂ ਮੈਂ ਵਿਲਕਦੀ ਆ ਨਾ, ਬਸ ਆਈਂ ਵਿਲਕਣ ਉਹਨਾਂ ਦੀਆਂ ਮਾਵਾਂ ਵੀ, ਉਹਨਾਂ ਦੀਆਂ ਮਾਵਾਂ ਵੀ ਆਈਂ ਵਿਲਕਣ।
ਆ ਵੇਖ ਪੁੱਤ।
ਇਹ ਗੁਰਦੁਆਰੇ ਚੋਂ ਕੱਢਣ।
ਉਹ ਕਤਲ ਹੋਇਆ, ਇਹ ਕਿਸ ਤਰ੍ਹਾਂ ਦਾ ਹੋਇਆ, ਕਿਸ ਤਰ੍ਹਾਂ ਕਿ- ਕਿਸ ਕਾਰਨ ਹੋਈ?
ਇਹ ਜੀ ਰੋਟੀ ਖਾਈ ਜਾਂਦਾ ਸੀਗਾ, ਨੌ ਸਤਵੰਜਾ ਦਾ ਟਾਈਮ, ਇਹਨਾਂ ਨੇ ਫੋਨ ਲਾ ਕੇ ਮੁੰਡੇ ਮੇਰੇ ਨੂੰ ਸੱਦਿਆ ਜੀ ਘਰੋਂ ਰੋਟੀ ਖਾਂਦੇ ਨੂੰ, ਤੇ ਬਸ ਪੰਜਾਂ ਸੱਤਾਂ ਦਸਾਂ ਮਿੰਟਾਂ ਦੇ ਵਿੱਚ ਇਹਨਾਂ ਨੇ ਮੇਰੇ ਪੁੱਤਰ ਦਾ ਕਤਲ ਕਰਤਾ ਜੀ।
ਅੱਛਾ। ਹੂੰ ਹੂੰ ਤੁਹਾਨੂੰ ਕਿਵੇਂ ਪਤਾ ਲੱਗਾ ਜਦੋਂ ਕਤਲ ਕੀਤਾ ਤੁਹਾਨੂੰ?
ਇਹ ਸਾਨੂੰ ਜਿਨ੍ਹਾਂ ਦੇ ਬਾਹਰ ਅੱਗੇ ਸੱਟ ਕੇ ਗਏ ਆ ਜੀ, ਉਹਨਾਂ ਨੇ ਆ ਕੇ ਦੱਸਿਆ ਘਰੇ ਵੀ ਇਸ ਤਰ੍ਹਾਂ ਕਿ ਤੁਹਾਡਾ ਮੁੰਡਾ ਸਾਡੇ ਬਾਹਰ ਅੱਗੇ ਸੁੱਟਿਆ।
ਅੱਛਾ, ਫਿਰ ਤੁਸੀਂ ਅ, ਉਸ ਟਾਈਮ ਉਹ ਮੁੰਡਾ ਸਾਹ ਹੈਗੇ ਸੀਗੇ?
ਹਾਂਜੀ। ਨਹੀਂ ਜੀ, ਮੁੰਡਾ ਤਾਂ ਇਹਨਾਂ ਨੇ ਖਤਮ ਕਰਤਾ ਜੀ।
ਅੱਛਾ, ਫਿਰ ਕਿੱਥੇ ਲੈ ਗਏ ਤੁਸੀਂ ਮੁੰਡੇ ਨੂੰ?
ਹਾਂਜੀ। ਅਸੀਂ ਮੈਡੀਕਲ ਲੈ ਕੇ ਗਏ ਜੀ, ਪਹਿਲਾਂ
ਨਾਗੀ ਦੇ ਪਹਿਲਾਂ
ਉਹਨਾਂ ਨੇ ਕੀ?
ਨਾਗੀ ਦੇ ਲੈ ਕੇ ਗਏ ਜੀ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮੈਡੀਕਲ ਲੈ ਗਏ ਜੀ।
ਅੱਛਾ। ਅੱਛਾ।
ਮੈਡੀਕਲ ਲੈ ਕੇ ਗਏ, ਮੈਡੀਕਲ ਵਾਲਿਆਂ ਨੇ ਕਹਿੰਦੇ ਵੀ ਬਾਤ ਖਤਮ ਆ ਜੀ।
ਅੱਛਾ, ਤੇ
ਹਾਂਜੀ। ਫਿਰ ਉੱਥੋਂ ਇਹ ਬੰਦਾ ਭੱਜ ਆਇਆ ਜੀ, ਜਦੋਂ ਇਹਨੂੰ ਪਤਾ ਲੱਗ ਗਿਆ ਮੁੰਡਾ ਮਰ ਗਿਆ, ਇਹ ਭੱਜ ਆਇਆ ਜੀ।
ਅੱਛਾ, ਇਹ ਨਾਲ ਗਿਆ ਸੀਗਾ?
ਹਾਂਜੀ।
ਅੱਛਾ।
ਕੱਪੜੇ ਚੇਂਜ ਕਰਕੇ ਨਾਲ ਚਲਾ ਗਿਆ, ਖੂਨ ਦੇ ਲਿਬੜੇ ਕੱਪੜੇ
ਕੱਪੜੇ ਬਦਲ ਕੇ ਗਿਆ ਸੀਗਾ ਜੀ, ਖੂਨ ਦੇ
ਅੱਛਾ।
ਸੁੱਟ ਗਿਆ ਸੀ ਬਾਈਪਾਸ।
ਕੱਪੜੇ ਥੱਲੇ ਸੱਟ ਗਿਆ।
ਲਿਬੜੇ ਕੱਪੜੇ ਖੂਨ ਦੇ ਆਪਦੇ ਬਾਈਪਾਸ ਤੇ ਸੱਟ ਗਿਆ ਜੀ, ਤੇ ਹੋਰ ਕੱਪੜੇ ਪਾ ਕੇ ਤੁਰ ਗਿਆ ਵੀ ਮੈਨੂੰ ਕਿਸੇ ਨੂੰ ਸ਼ੱਕ ਨਾ ਹੋਵੇ।
ਅੱਛਾ। ਅੱਛਾ,
ਫੇਰ ਗਿਆ ਟੀ-ਸ਼ਰਟ ਬਦਲ ਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੁਣ ਤੁਸੀਂ ਪੰਜਾਬ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਆ?
ਅਸੀਂ ਤਾਂ ਇਹ ਕਹਿੰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ।
ਤਾਂ ਇਹਨੂੰ ਫਾਂਸੀ ਹੋਣੀ ਚਾਹੀਦੀ ਆ
ਹਾਂਜੀ ਹਾਂਜੀ।
ਪੰਜ ਭੈਣਾਂ ਨੇ, ਪੰਜਾਂ ਭੈਣਾਂ ਦੇ ਇੱਕ ਭਰਾ ਲੱਗ।
ਮੁੱਦਾ ਮਿਟਾਉਣ ਵਾਲਿਆਂ ਨੂੰ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ ਗਾ।
ਪੰਜ ਗੁੱਡੀਆਂ ਮੇਰੀਆਂ ਜੀ, ਜੋ ਪੰਜਾਂ ਗੁੱਡੀਆਂ ਦਾ ਭਰਾ ਸੀਗਾ ਜੀ, ਜਿਹੜਾ ਇਹਨਾਂ ਨੇ ਕਤਲ ਕੀਤਾ ਜੀ।
ਮੁੱਦਾ ਮਟਾਉਣ ਵਾਲੇ ਨੂੰ ਨਾਲ ਫਾਂਸੀ ਦੇਣੀ।
ਕੰਮ ਕਾਹਦਾ ਕਰਦੇ ਆ ਤੁਸੀਂ?
ਹਾਂਜੀ, ਲੇਬਰ ਦਾ ਜੀ।
ਮੁੱਦਾ ਮਟਾਉਣ ਵਾਲੇ ਨੂੰ ਛੱਡਣਾ ਨਹੀਂ ਉਹਦੇ ਨਾਲ।
ਅੱਛਾ।